ਹਾਂਜੀ ਬੱਚਿਓ, ਅੱਜ ਦੀ ਕਹਾਣੀ ਹੈ ਸਫਲਤਾ ਦਾ ਭੇਦ। ਤਾਂ ਸ਼ੁਰੂ ਕਰਦੇ ਹਾਂ। ਇੱਕ ਵਾਰ ਕੁਝ ਡੱਡੂਆਂ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਉਹ ਆਪਸ ਵਿੱਚ ਇੱਕ ਮੁਕਾਬਲਾ ਰੱਖਣਗੇ। ਮੁਕਾਬਲਾ ਇਹ ਸੀ ਕਿ ਕੁਝ ਦੂਰੀ ਤੋਂ ਦੌੜ ਕੇ ਜਾਣਾ ਹੈ ਅਤੇ ਇੱਕ ਮਿੱਟੀ ਦੇ ਬਣੇ ਟਿੱਲੇ ਦੀ ਟੀਸੀ ਉੱਤੇ ਪਹੁੰਚਣਾ ਹੈ। ਟਿੱਲੇ ਦੀ ਢਲਾਨ ਬਹੁਤ ਤਿੱਖੀ ਸੀ, ਟਿੱਲਾ ਕਾਫੀ ਉੱਚਾ ਵੀ ਸੀ। ਦੌੜ ਸ਼ੁਰੂ ਕਰਨ ਲਈ ਸਾਰੇ ਇੰਤਜ਼ਾਮ ਕਰ ਲਏ ਗਏ। ਡੱਡੂਆਂ ਦੇ ਬਾਕੀ ਸਾਥੀ, ਪਾਣੀ ਦੇ ਜੀਵ-ਜੰਤੂ ਤੇ ਜੰਗਲਾਂ ਜੰਗਲ ਦੇ ਕਈ ਜਾਨਵਰ ਇਸ ਮੁਕਾਬਲੇ ਨੂੰ ਵੇਖਣ ਲਈ ਇਕੱਠੇ ਹੋ ਗਏ। ਮੁਕਾਬਲਾ ਬਹੁਤ ਹੀ ਦਿਲਚਸਪ ਹੋਣ ਵਾਲਾ ਸੀ। ਸਾਰੇ ਲੋਕ ਹੌਸਲਾ ਅਫਜ਼ਾਈ ਕਰਨ ਲਈ ਪਹੁੰਚ ਗਏ। ਸਭ ਦੇ ਦਿਲ ਵਿੱਚ ਇਹ ਵੇਖਣ ਦੀ ਤਾਂਘ ਸੀ ਕਿ ਜਿੱਤਣ ਵਾਲਾ ਕੌਣ ਹੋਏਗਾ। ਮਿੱਥੇ ਹੋਏ ਸਮੇਂ ਅਨੁਸਾਰ ਸਾਰੇ ਡੱਡੂ ਟਿੱਲੇ ਵੱਲ ਦੌੜ ਗਏ। ਥੋੜ੍ਹੀ ਦੇਰ ਤੱਕ ਤਾਂ ਲੋਕਾਂ ਨੇ ਹੱਲਾਸ਼ੇਰੀ ਦਿੱਤੀ, ਪਰ ਛੇਤੀ ਹੀ ਸਭ ਪਾਸਿਓਂ ਇਹ ਆਵਾਜ਼ਾਂ ਆਉਣ ਲੱਗ ਪਈਆਂ ਕਿ ਇਹ ਨਹੀਂ ਪਈਆਂ ਕਿ ਨਹੀਂ, ਚੜ੍ਹਾਈ ਬਹੁਤ ਮੁਸ਼ਕਲ ਹੈ। ਕੋਈ ਨਹੀਂ ਜਿੱਤ ਸਕਦਾ। ਵੇਖ ਲੈਣਾ, ਸਭ ਹਾਰ ਜਾਣਗੇ। ਅਸੀਂ ਸਭ ਆਪਣਾ ਸਮਾਂ ਬਰਬਾਦ ਕਰ ਰਹੇ ਹਾਂ। ਇੱਕ-ਇੱਕ ਕਰਕੇ ਡੱਡੂਆਂ ਨੇ ਟਿੱਲੇ 'ਤੇ ਚੜ੍ਹਨਾ ਸ਼ੁਰੂ ਕਰ ਦਿੱਤਾ। ਥੋੜ੍ਹੀ ਵੱਡੀ ਉਮਰ ਵਾਲੇ ਤਾਂ ਜਲਦੀ ਹੀ ਡਿੱਗ ਪਏ, ਬੁਰੀ ਤਰ੍ਹਾਂ ਥੱਕ ਗਏ। ਕੁਝ ਨੌਜਵਾਨ ਤੇ ਜੋਸ਼ੀਲੇ ਟਿੱਲੇ ਦੀ ਅੱਧੀ ਚੜ੍ਹਾਈ ਚੜ੍ਹਾਈ ਚੜ੍ਹ ਗਏ, ਪਰ ਥੋੜ੍ਹੀ ਦੇਰ ਬਾਅਦ ਇੱਕ-ਇੱਕ ਕਰਕੇ ਡਿੱਗਣ ਲੱਗ ਪਏ। ਲੋਕਾਂ ਦੀ ਭੀੜ ਵਿੱਚ ਆਵਾਜ਼ਾਂ ਤੇਜ਼ ਹੋ ਗਈਆਂ, "ਵੇਖਿਆ, ਇਹ ਤਾਂ ਪਹਿਲਾਂ ਹੀ ਪਤਾ ਸੀ। ਐਨੀ ਮੁਸ਼ਕਲ ਚੜ੍ਹਾਈ ਭਲਾ ਕੌਣ ਚੜ੍ਹ ਸਕਦਾ ਹੈ? ਵੇਖਣਾ, ਆਖ਼ਰ ਵਿੱਚ ਸਾਰੇ ਹੀ ਡਿੱਗ ਪੈਣਗੇ।" ਕੋਈ ਬੋਲ ਰਿਹਾ ਸੀ, "ਹੁਣ ਰਹਿ ਹੀ ਕਿੰਨੇ ਗਏ ਹਨ? ਲਓ, ਇਹ ਵੀ ਡਿੱਗ ਪਏ।" ਇਹਨਾਂ ਸਭਨਾਂ ਦੇ ਵਿਚਕਾਰ ਇੱਕ ਡੱਡੂ ਲਗਾਤਾਰ ਆਪਣੀ ਮੰਜ਼ਿਲ ਵੱਲ ਵਧ ਰਿਹਾ ਸੀ। ਉਸ ਨੇ ਹੌਸਲਾ ਨਾ ਹਾਰਿਆ। ਉਹ ਉੱਚੀ ਤੋਂ ਉੱਚੀ ਚੜ੍ਹਾਈ ਚੜ੍ਹਦਾ ਗਿਆ। ਲੋਕ ਹੈਰਾਨ ਸਨ ਕਿ ਇਹ ਕਿਵੇਂ ਹੋ ਸਕਦਾ ਹੈ, ਪਰ ਸਭ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਉਹ ਡੱਡੂ ਟਿੱਲੇ ਦੀ ਟੀਸੀ 'ਤੇ ਚੜ੍ਹ ਗਿਆ। ਉੱਪਰ ਪਹੁੰਚ ਕੇ ਉਸਨੇ ਜੇਤੂ ਹੋਣ ਦੇ ਨਾਤੇ ਆਪਣੀਆਂ ਦੋਵੇਂ ਬਾਹਾਂ ਉੱਪਰ ਚੁੱਕ ਲਈਆਂ, ਖੁਸ਼ੀ ਮਨਾਈ। ਸਭ ਪਾਸਿਓਂ ਤਾੜੀਆਂ ਦੀ ਗੂੰਜ ਪੈ ਗਈ ਸੀ। ਲੋਕ ਲਗਾਤਾਰ ਤਾੜੀਆਂ ਵਜਾ ਰਹੇ ਸਨ। ਉਹਨਾਂ ਨੂੰ ਆਪਣੀ ਅੱਖਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਜੇਤੂ ਡੱਡੂ ਨੂੰ ਇਨਾਮ ਦਿੱਤਾ ਗਿਆ। ਸਭ ਪਾਸਿਓਂ ਤੋਹਫ਼ੇ ਅਤੇ ਵਧਾਈਆਂ ਮਿਲ ਰਹੀਆਂ ਸਨ। ਉੱਧਰੋਂ ਟੀਵੀ ਵਾਲੇ ਵੀ ਇਸ ਦੀ ਤਾਜ਼ਾ ਖ਼ਬਰ ਬਣਾਉਣ ਲਈ ਪਹੁੰਚ ਗਏ। ਜਦੋਂ ਟੀਵੀ ਵਾਲਿਆਂ ਨੇ ਸਾਰੀ ਪੁੱਛ-ਗਿੱਛ ਕੀਤੀ, ਜੇਤੂ ਡੱਡੂ ਬਾਰੇ ਜਾਣਨਾ ਚਾਹਿਆ ਤਾਂ ਉਹਨਾਂ ਨੂੰ ਡੱਡੂ ਦੇ ਜਿੱਤਣ ਦਾ ਭੇਦ ਪਤਾ ਲੱਗਿਆ। ਉਹ ਭੇਦ ਸੀ ਕਿ ਜਿੱਤਣ ਵਾਲਾ ਡੱਡੂ ਕੰਨਾਂ ਤੋਂ ਬੋਲਾ ਸੀ। ਉਸ ਨੂੰ ਲੋਕਾਂ ਦੀਆਂ ਹੌਸਲਾ ਢਾਹੁਣ ਵਾਲੀਆਂ ਗੱਲਾਂ ਸੁਣਾਈ ਹੀ ਨਹੀਂ ਦਿੱਤੀਆਂ। ਉਹ ਬਿਨਾਂ ਡਰੇ ਆਪਣੀ ਮੰਜ਼ਿਲ ਵੱਲ ਵਧਦਾ ਗਿਆ। ਸੋ ਪਿਆਰੇ ਬੱਚਿਓ, ਇਹ ਪ੍ਰਸੰਗ ਸਾਨੂੰ ਪ੍ਰੇਰਿਤ ਕਰਦਾ ਹੈ ਕਿ ਬਿਨਾਂ ਡਰ ਦੇ ਦ੍ਰਿੜ ਨਿਸ਼ਚੇ ਨਾਲ ਆਪਣੀ ਮੰਜ਼ਿਲ ਵੱਲ ਵਧਦੇ ਰਹੋ। ਲੋਕਾਂ ਦੀਆਂ ਹੌਸਲਾ ਢਾਹੁਣ ਵਾਲੀਆਂ ਗੱਲਾਂ ਕਿ ਤੁਸੀਂ ਇਹ ਕੰਮ ਕਰ ਹੀ ਨਹੀਂ ਸਕਦੇ, ਉਹਨਾਂ ਵੱਲ ਉਹਨਾਂ ਵੱਲੋਂ ਬੋਲੇ ਹੋ ਜਾਓ। ਉਹਨਾਂ ਵੱਲ ਕੋਈ ਧਿਆਨ ਨਾ ਦਿਓ। ਆਪਣੀ ਧੁਨ ਵਿੱਚ ਮਗਨ ਰਹੋ। ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਆਪਣੇ ਮਿੱਥੇ ਹੋਏ ਨਿਸ਼ਾਨੇ 'ਤੇ ਧਿਆਨ ਰੱਖੋ। ਰੱਬ ਵਿੱਚ ਵਿਸ਼ਵਾਸ, ਆਪਣੇ ਆਪ ਉੱਤੇ ਵਿਸ਼ਵਾਸ ਤੇ ਲਗਨ ਨਾਲ ਕੀਤੀ ਗਈ ਸਖਤ ਮਿਹਨਤ ਹੀ ਹਰ ਸਫਲਤਾ ਦਾ ਭੇਦ ਹੈ। ਤਾਂ ਇਹ ਸੀ ਸਟੋਰੀ। ਤੇ ਬੱਚਿਓ, ਜੇ ਵਧੀਆ ਲੱਗੀ ਤਾਂ ਇਸ ਨੂੰ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ।